ਗੁਰਦਾਸਪੁਰ ਦੇ ਪਿੰਡ ਕਿਲਾ ਨੱਥੂ ਸਿੰਘ ਦਾ ਰਹਿਣ ਵਾਲਾ ਨੌਜਵਾਨ ਪ੍ਰੇਮਪਾਲ 2013 ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਸਾਊਦੀ ਅਰਬ ਗਿਆ ਸੀ ਤੇ ਇੱਕ ਕੰਪਨੀ ਦੇ ਵਿੱਚ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ। ਪਰ ਇੱਕ ਦਿਨ ਪੰਜਾਬ ਦੇ ਕੁਝ ਲੜਕਿਆਂ ਨੇ ਉਸਦੇ ਟਰੱਕ ਦੇ ਵਿੱਚੋਂ ਸਮਾਨ ਚੋਰੀ ਕਰ ਲਿਆ ਤੇ ਕੰਪਨੀ ਨੇ ਉਸ ਨੂੰ ਚੋਰੀ ਦੇ ਕੇਸ ਦੇ ਵਿੱਚ ਜੇਲ੍ਹ ਭੇਜ ਦਿੱਤਾ। ਪਰ ਹੁਣ ਸਾਊਦੀ ਅਰਬ ਸਰਕਾਰ ਉਸ ਨੂੰ ਰਿਹਾ ਨਹੀਂ ਕਰ ਰਹੀ ਤੇ ਨੌਜਵਾਨ ਦੇ ਪਰਿਵਾਰ ਤੋਂ ਉਸ ਦੀ ਰਿਹਾਈ ਦੇ ਲਈ 2,30,000 ਰਿਆਲ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਨੇ ਦੱਸਿਆ ਕਿ ਪ੍ਰੇਮ ਲਾਲ ਨੂੰ ਵਿਦੇਸ਼ ਦੇ ਵਿੱਚ ਫਸੇ ਹੋਏ 11 ਸਾਲ ਹੋ ਗਏ ਨੇ। ਉਹਨਾਂ ਨੇ ਕਈ ਸਿਆਸੀ ਆਗੂਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰ ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਪਰਿਵਾਰ ਨੇ ਅਪੀਲ ਕੀਤੀ ਹੈ ਕਿ ਸੁਖਜਿੰਦਰ ਰੰਧਾਵਾ ਉਹਨਾਂ ਦੀ ਮਦਦ ਕਰਨ।
ਮੇਰਾ ਕੁਲਦੀਪ ਸਿੰਘ, ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਸਾਊਦੀ ਅਰਬ ਵਿੱਚ ਕੰਮ ਕਰਨ ਲਈ ਗਏ ਸੀ। 11 ਸਾਲ ਹੋ ਗਏ ਹਨ। ਉਹਨਾਂ ਨੂੰ 2 ਸਾਲ ਦਾ ਵੀਜ਼ਾ ਖਤਮ ਹੋਣ ਤੇ ਉਹ ਫੇਰਾ ਲਾਉਣ ਗਏ ਸੀ। ਉਹਨਾਂ ਨੂੰ ਕਿਸੇ ਨੇ ਝੂਠੇ ਕੇਸ ਵਿੱਚ ਫਸਾ ਦਿੱਤਾ। ਉਹਨੂੰ 5 ਸਾਲ ਦੀ ਸਜ਼ਾ ਹੋ ਗਈ। ਸਜ਼ਾ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਹ ਛੋਟੇ ਛੋਟੇ ਬੱਚੇ ਛੱਡ ਕੇ ਇੱਥੇ ਗਏ ਨੇ। ਹੁਣ ਉਹ ਜਵਾਨ ਹੋ ਗਏ ਨੇ। ਤੇ ਉਹਨਾਂ ਨੂੰ ਸਾਡੀ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਬੜਿਆਂ ਅੱਗੇ ਅਪੀਲ ਕੀਤੀ, ਭਗਵੰਤ ਮਾਨ ਅੱਗੇ, ਹਰਚਰਨ ਸਿੰਘ ਅੱਗੇ, ਚਰਨ ਸਿੰਘ ਅੱਗੇ, ਜਸਬੀਰ ਜੋ ਜਗਰਾਉਂ ਜੀ, ਉਹਨਾਂ ਅੱਗੇ ਵੀ ਅਪੀਲ ਕੀਤੀ ਹੈ ਨਾ, ਕਿਸੇ ਨੇ ਸਾਡੀ ਅਪੀਲ ਨਹੀਂ ਸੁਣੀ। ਅਸੀਂ ਬੜਿਆਂ ਜਣਿਆਂ ਨੂੰ ਕਿਹਾ, ਕਿਸੇ ਨੇ ਸਾਡਾ ਕੁਛ ਨਹੀਂ ਸੁਣਿਆ।
ਮੇਰਾ ਦਿਓਰ ਪ੍ਰੇਮਪਾਲ, ਕਿਲਾ ਨੱਥੂ ਸਿੰਘ ਰਹਿਣ ਵਾਲੇ, ਜ਼ਿਲ੍ਹਾ ਗੁਰਦਾਸਪੁਰ, ਤੇ ਛੋਟੇ ਛੋਟੇ ਹੀ ਬੱਚੇ ਛੱਡ ਕੇ ਤੇ ਸਾਊਦੀ ਅਰਬ ਗਿਆ ਸੀ ਕਮਾਈ ਕਰਨ ਵਾਸਤੇ, ਤੇ ਉਹਨਾਂ ਨੂੰ ਉੱਥੇ ਝੂਠਾ ਇਲਜ਼ਾਮ ਲਾ ਕੇ ਫਸਾਇਆ ਗਿਆ ਵਾ। ਪਤਾ ਨਹੀਂ ਸਾਨੂੰ ਵੀ ਕੀ ਬਣਿਆ ਤੇ ਕੀ ਨਹੀਂ ਉਹਦੇ ਨਾਲ, ਠੀਕ ਆ। ਤੇ ਬੱਚੇ ਵੀ ਤਰਲੇ ਮਾਰਦੇ ਆ ਤੇ ਅਸੀਂ ਵੀ, ਬਾਕੀ ਉਹਦੇ ਭਰਾ ਵੀ ਦਿਹਾੜੀ ਲਾਉਣ ਵਾਲੇ ਆ, ਉਹਨਾਂ ਦਾ ਆਪਣਾ ਹੀ ਟਾਈਮ ਪਾਸ ਹੁੰਦਾ ਵਾ, ਤੇ ਇਹਦਾ ਵਿਚਾਰੇ ਦਾ ਸਾਥ ਨਾ ਅਸੀਂ ਦੇ ਸਕਦੇ ਹਾਂ ਤੇ ਨਾ ਹੀ ਮਤਲਬ ਵੀ ਬਾਹਰੋਂ ਕੋਈ ਸਹੂਲਤ ਆ। ਤੇ ਅੱਜ ਤੱਕ ਫਸਿਆ ਤੇ ਕੋਈ ਸਾਨੂੰ ਕਿਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਦਿਆ ਵੀ ਕੀ ਕਿੱਦਾਂ ਉੱਥੇ ਫਸਿਆ, ਕਿੱਦਾਂ ਨਹੀਂ, ਨਾ ਕੋਈ ਪੈਸਾ ਨਾ ਕੋਈ ਧੇਲਾ, ਵੀ ਭੇਜਿਆ ਹੋਏ ਤੇ ਤਾਂ ਵੀ ਕੋਈ ਕਰੇ ਵੀ ਘਰ ਦੇ ਟਾਈਮ ਪਾਸ ਕਰਨਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤੇ ਬੱਚੇ ਹੁਣ ਕਹਿੰਦੇ ਆ ਵੀ ਸਾਡੇ ਪਾਪਾ ਘਰ ਆਉਣ ਤੇ ਅਸੀਂ ਆਪਣੇ ਘਰ ਦਾ ਗੁਜ਼ਾਰਾ ਜਾਂ ਅਸੀਂ ਵੀ ਲੋਕਾਂ ਦੇ ਚਾਰੀ ਵੇਖੀਏ ਵੀ ਲੋਕਾਂ ਦੇ ਪਾਪਾ ਇੱਦਾਂ ਟਾਈਮ ਪਾਸ ਕਰਦੇ ਆ, ਖੁਸ਼ੀਆਂ ਕਰਦੇ ਆ, ਅਸੀਂ ਵੀ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੋ ਹੀ ਹੈ ਵੀ ਸਾਡਾ ਦਿਓਰ ਘਰ ਆਉਣਾ ਚਾਹੀਦਾ।